ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੱਛਮੀ ਬੰਗਾਲ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਬੰਗਾਲ ਦੇ ਵਿੱਚ ਬਵਾਲ ਅੱਜ ਜਾਰੀ ਹੈ। ਕੱਲ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ ਕਿ ਪੱਛਮੀ ਬੰਗਾਲ ਦੇ ਵਿੱਚ ਕੱਲ ਕਿਸ ਤਰੀਕੇ ਦੇ ਨਾਲ ਵਿਦਿਆਰਥੀਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਪੁਲਿਸ ਬਲ ਜੋ ਹੈ ਉਹਨਾਂ ਦੇ ਨਾਲ ਧੱਕਾ ਮੁੱਕੀ ਹੁੰਦੀ ਹੈ ਔਰ ਸਿਰਫ ਧੱਕਾ ਮੁੱਕੀ ਤੱਕ ਗੱਲ ਸੀਮਿਤ ਨਹੀਂ ਰਹਿੰਦੀ, ਪਾਣੀ ਦੀਆਂ ਬੁਛਾੜਾਂ ਤੱਕ ਵਰ੍ਹਾਈਆਂ ਜਾਂਦੀਆਂ ਨੇ, ਅਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ, ਲਾਠੀ ਚਾਰਜ ਕੀਤਾ ਜਾਂਦਾ ਹੈ ਵਿਦਿਆਰਥੀਆਂ ਦੇ ਉੱਤੇ। ਔਰ ਉਸ ਤੋਂ ਬਾਅਦ ਭਾਜਪਾ ਦੇ ਵੱਲੋਂ ਅੱਜ ਬੰਗਾਲ ਬੰਦ ਦੀ ਕਾਲ ਦਿੱਤੀ ਗਈ ਸੀ। 12 ਘੰਟੇ ਬੰਗਾਲ ਬੰਦ ਰਹੇਗਾ, ਇਹ ਕਾਲ ਜੋ ਹੈ ਭਾਜਪਾ ਦੇ ਵੱਲੋਂ ਦਿੱਤੀ ਗਈ। ਉਸੇ ਦੇ ਚੱਲਦਿਆਂ ਭਾਜਪਾ ਲੀਡਰ ਅੱਜ ਆਪਣੇ ਵਰਕਰਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਸੜਕਾਂ ਦੇ ਉੱਤੇ ਉਤਰੇ ਔਰ ਇੱਕ ਵਾਰ ਫਿਰ ਬੰਗਾਲ ਦੇ ਵਿੱਚ ਤਣਾਅਪੂਰਨ ਮਾਹੌਲ ਜੋ ਹੈ ਉਹ ਦੇਖਣ ਨੂੰ ਮਿਲਿਆ, ਕਿਉਂਕਿ ਟੀਐਮਸੀ ਵਰਕਰ ਔਰ ਬੀਜੇਪੀ ਵਰਕਰ ਕਈ ਥਾਵਾਂ ਦੇ ਉੱਤੇ ਆਮੋ ਸਾਹਮਣੇ ਹੋਏ ਨੇ। ਪੁਲਿਸ ਦੇ ਨਾਲ ਵੀ ਝੜਪ ਬੀਜੇਪੀ ਵਰਕਰਾਂ ਦੀ ਹੋਈ ਹੈ, ਤਿੱਖੀਆਂ ਬਿਆਨਬਾਜ਼ੀਆਂ ਹੋਈਆਂ ਨੇ ਔਰ ਬੀਜੇਪੀ ਲੀਡਰਸ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਹੈ। ਬੀਜੇਪੀ ਲੀਡਰ ਲਾਕੇਟ ਚੈਟਰਜੀ ਜੋ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਨੌਬਤ ਇੱਥੋਂ ਤੱਕ ਆ ਚੁੱਕੀ ਹੈ ਕਿ ਸਰਕਾਰ ਔਰ ਬੀਜੇਪੀ ਇੱਥੇ ਆਮੋ ਸਾਹਮਣੇ ਨਜ਼ਰ ਆ ਰਹੇ ਨੇ, ਕਿਉਂਕਿ Mamata Banerjee ਦੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਸਰਕਾਰੀ ਮੁਲਾਜ਼ਮ ਹਰ ਹਾਲ ਦੇ ਵਿੱਚ ਦਫ਼ਤਰਾਂ 'ਚ ਪਹੁੰਚਣਗੇ ਔਰ ਜੇਕਰ ਕੋਈ ਗੈਰ ਹਾਜ਼ਰ ਹੁੰਦਾ ਹੈ ਤਾਂ ਉਸ ਦੇ ਖਿਲਾਫ ਐਕਸ਼ਨ ਹੋਵੇਗਾ। ਔਰ ਤਸਵੀਰਾਂ ਕੁਝ ਅਜਿਹੀਆਂ ਵੀ ਸਾਹਮਣੇ ਆਈਆਂ ਨੇ ਕਿ ਬੱਸ ਡਰਾਈਵਰ ਜੋ ਨੇ ਉਹ ਹੈਲਮਟ ਪਾ ਕੇ ਬੱਸ ਚਲਾਉਂਦੇ ਹੋਏ ਦਿਖਾਈ ਦਿੱਤੇ ਨੇ। ਉਹਨਾਂ ਦੇ ਵੀ ਬਿਆਨ ਸਾਹਮਣੇ ਆਏ ਨੇ ਕਿ ਉਹਨਾਂ ਨੂੰ ਹਦਾਇਤਾਂ ਮਿਲੀਆਂ ਸੀ ਕਿ ਤੁਸੀਂ ਬੱਸ ਚਲਾਉਣੀ ਹੈ ਪਰ ਆਪਣੀ ਸੁਰੱਖਿਆ ਦਾ ਵੀ ਧਿਆਨ ਰੱਖਣਾ ਹੈ, ਸੋ ਹੈਲਮਟ ਪਾ ਕੇ ਬੱਸ ਜੋ ਹੈ ਉਹ ਚਲਾਉਣੀ ਹੈ, ਕਿਉਂਕਿ ਮਾਹੌਲ ਜੋ ਹੈ ਉਹ ਤਣਾਅਪੂਰਨ ਬਣ ਸਕਦਾ ਹੈ। ਫਿਲਹਾਲ ਇਹ ਮਾਮਲਾ ਜੋ ਪੂਰਾ ਗਰਮਾਇਆ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਜੋ ਟ੍ਰੇਨੀ ਡਾਕਟਰ ਦੇ ਨਾਲ ਬਲਾਤਕਾਰ ਤੇ ਉਸ ਦਾ ਕਤਲ ਹੋਇਆ ਹੈ, ਉਸ ਮਾਮਲੇ ਨੂੰ ਲੈ ਕੇ, ਇਨਸਾਫ ਦੀ ਮੰਗ ਨੂੰ ਲੈ ਕੇ ਇਹ ਮੁੱਦਾ ਗਰਮਾਇਆ ਹੋਇਆ ਹੈ। ਪਹਿਲਾਂ ਡਾਕਟਰਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਸ਼ਾਂਤੀਪੂਰਵਕ ਪ੍ਰਦਰਸ਼ਨ ਡਾਕਟਰਸ ਦਾ ਚੱਲਿਆ। ਉਸ ਤੋਂ ਬਾਅਦ ਵਿਦਿਆਰਥੀ ਜੋ ਨੇ, ਵਿਦਿਆਰਥੀ ਵਰਗ ਸੜਕ ਤੇ ਉਤਰਦਾ ਹੈ ਤੇ ਅੱਜ ਭਾਜਪਾ ਦੇ ਵੱਲੋਂ 12 ਘੰਟੇ ਦੀ ਬੰਗਾਲ ਬੰਦ ਦੀ ਕਾਲ ਜੋ ਹੈ ਉਹ ਦਿੱਤੀ ਗਈ ਸੀ। ਔਰ ਸਥਿਤੀਆਂ ਜੋ ਬਣੀਆਂ ਹੋਈਆਂ ਨੇ ਉਹ ਤੁਹਾਨੂੰ ਦੱਸ ਦਿੰਦੇ ਆ ਕਿ ਕੀ ਹਾਲਾਤ ਜੋ ਨੇ ਉਹ ਬਣੇ ਹੋਏ ਨੇ। ਤਸਵੀਰਾਂ ਤੁਸੀਂ ਨਾਲ ਦੇ ਨਾਲ ਦੇਖ ਰਹੇ ਹੋ ਕਿ ਕੀ ਸਥਿਤੀ ਬਣੀ ਹੋਈ ਹੈ ਔਰ Mamata Banerjee ਦੇ ਵੱਲੋਂ ਵੱਖਰਾ ਫਰਮਾਨ ਜਾਰੀ ਕੀਤਾ ਗਿਆ, ਉਸ ਨੂੰ ਲੈ ਕੇ ਹੁਣ ਸਿਆਸਤ ਗਰਮਾਈ ਹੋਈ ਹੈ। ਸਿਆਸੀ ਧਿਰਾਂ ਜੋ ਨੇ ਉਹ ਟੀਐਮਸੀ ਨੂੰ ਘੇਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਔਰ ਇਹ ਬੰਦ ਜੋ ਹੈ ਤੁਹਾਨੂੰ ਦੱਸ ਦਈਏ ਕਿ ਅੱਜ ਬੁੱਧਵਾਰ ਨੂੰ ਸਵੇਰੇ 6 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਅਜੇ ਰਹਿਣਾ ਹੈ।
ਔਰ ਇਸ ਬੰਦ ਨੂੰ ਨਬੰਨਾ ਮਾਰਚ ਦਾ ਨਾਮ ਜੋ ਹੈ ਉਹ ਦਿੱਤਾ ਗਿਆ ਹੈ ਔਰ ਪੁਲਿਸ ਜੋ ਹੈ ਉਹ ਵੀ ਆਪਣੇ ਪੱਧਰ ਤੇ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਥਾਂ-ਥਾਂ ਦੇ ਉੱਤੇ ਪੁਲਿਸ ਬਲ ਜੋ ਹੈ ਉਹ ਮੌਜੂਦ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਪਰ ਦੂਸਰੇ ਹੀ ਪਾਸੇ ਕਿਉਂਕਿ ਸਰਕਾਰ ਦਾ ਵੀ ਫਰਮਾਨ ਹੈ ਕਿ ਸਰਕਾਰੀ ਮੁਲਾਜ਼ਮ ਜੋ ਨੇ ਉਹ ਪਹੁੰਚਣ ਦਫ਼ਤਰਾਂ ਦੇ ਵਿੱਚ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਰਿਆਇਤ ਨਹੀਂ ਦਿੱਤੀ ਜਾ ਰਹੀ। ਔਰ ਤੁਹਾਨੂੰ ਦੱਸ ਦਈਏ ਕਿ ਬੰਗਾਲ ਦੇ ਭਾਟਪਾੜਾ ਦੇ ਵਿੱਚ ਬੀਜੇਪੀ ਦੇ ਜੋ ਨੇਤਾ ਨੇ ਪ੍ਰਿਯਾਂਗੂ ਪਾਂਡੇ, ਉਹਨਾਂ ਦੇ ਵਾਹਨ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਇਹ ਵੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਬੀਜੇਪੀ ਲੀਡਰ ਦੇ ਵਾਹਨ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ ਔਰ ਬੀਜੇਪੀ ਲੀਡਰ ਦੇ ਵੱਲੋਂ ਦੋਸ਼ ਲਗਾਇਆ ਜਾ ਰਿਹਾ ਹੈ ਕਿ ਟੀਐਮਸੀ ਦੇ ਵਰਕਰਾਂ ਦੇ ਵੱਲੋਂ ਰੋਡ ਬਲੌਕ ਕੀਤਾ ਗਿਆ ਔਰ ਭੀੜ ਦੇ ਵਿੱਚੋਂ ਹੀ 6-7 ਫਾਇਰ ਕੀਤੇ ਗਏ ਔਰ ਬੰਬ ਤੱਕ ਚਲਾਏ ਗਏ ਨੇ। ਇਹ ਵੀ ਬਿਆਨ ਜੋ ਹੈ ਉਹ ਪ੍ਰਿਯਾਂਗੂ ਦੇ ਵੱਲੋਂ ਦਿੱਤਾ ਗਿਆ ਹੈ ਔਰ ਉਹਨਾਂ ਨੇ ਇਸ ਦਾ ਇਹ ਜੋ ਪੂਰਾ ਘਟਨਾਕ੍ਰਮ ਵਾਪਰਿਆ ਹੈ, ਜੋ ਫਾਇਰਿੰਗ ਹੋਈ ਹੈ, ਉਸ ਦਾ ਠੀਕਰਾ ਟੀਐਮਸੀ ਤੇ ਉਹਨਾਂ ਦੇ ਵਰਕਰਾਂ ਦੇ ਸਿਰ ਭੰਨਿਆ ਹੈ ਕਿ ਉਹਨਾਂ ਦੇ ਵੱਲੋਂ ਇਹ ਸਾਰੇ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ ਹੈ। ਕਈ ਥਾਵਾਂ ਦੇ ਉੱਤੇ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਟੀਐਮਸੀ ਦੇ ਜੋ ਵਰਕਰ ਨੇ ਉਹ ਬੀਜੇਪੀ ਵਰਕਰ ਨੇ, ਇਹ ਆਮੋ ਸਾਹਮਣੇ ਨਜ਼ਰ ਆਏ ਨੇ। ਔਰ ਤੁਹਾਨੂੰ ਦੱਸ ਦਈਏ ਕਿ ਜਿੱਥੇ ਭਾਜਪਾ ਵਰਕਰ ਜੋ ਦੁਕਾਨਾਂ ਬੰਦ ਕਰਾਉਣ ਦੇ ਲਈ ਗਏ ਨੇ ਤਾਂ ਟੀਐਮਸੀ ਸਮਰਥਕਾਂ ਨੇ ਉਹਨਾਂ ਦੇ ਉੱਤੇ ਲਾਠੀਆਂ ਦੇ ਨਾਲ ਹਮਲਾ ਵੀ ਕੀਤਾ ਹੈ। ਇਹ ਵੀ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਸੋ ਕਹਿ ਸਕਦੇ ਹਾਂ ਕਿ ਪੱਛਮੀ ਬੰਗਾਲ ਦੇ ਵਿੱਚ ਸਥਿਤੀ ਜੋ ਹੈ ਉਹ ਚਿੰਤਾਜਨਕ ਬਣੀ ਹੋਈ ਹੈ ਔਰ Mamata Banerjee ਦੇ ਅਸਤੀਫੇ ਦੀ ਮੰਗ ਜੋ ਹੈ ਉਹ ਵਿਰੋਧੀ ਧਿਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਖਾਸ ਤੌਰ ਦੇ ਉੱਤੇ ਭਾਜਪਾ ਇਸ ਮੁੱਦੇ ਦੇ ਉੱਤੇ ਕਾਫੀ ਹਮਲਾਵਰ ਨਜ਼ਰ ਆ ਰਹੀ ਹੈ ਔਰ ਭਾਜਪਾ ਲੀਡਰਸ਼ਿਪ ਅੱਜ ਜਿਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਉਤਰੀ ਹੈ ਔਰ ਜੋ ਘਟਨਾਕ੍ਰਮ ਵਾਪਰ ਰਹੇ ਨੇ, ਟੀਐਮਸੀ ਦੇ ਉੱਤੇ ਜਿਸ ਤਰੀਕੇ ਦੇ ਨਾਲ ਇਲਜ਼ਾਮਬਾਜ਼ੀਆਂ ਲਗਾਈਆਂ ਜਾ ਰਹੀਆਂ ਨੇ, ਉਸ ਨੂੰ ਲੈ ਕੇ ਸਥਿਤੀਆਂ ਬੇਹੱਦ ਚਿੰਤਾਜਨਕ ਬੰਗਾਲ ਦੇ ਵਿੱਚ ਬਣੀਆਂ ਹੋਈਆਂ ਨੇ। ਔਰ ਬੰਗਾਲ ਭਾਜਪਾ ਲੀਡਰਸ਼ਿਪ ਨੇ ਬਕਾਇਦਾ ਐਕਸ ਦੇ ਉੱਤੇ ਕੁਝ ਵੀਡੀਓਜ਼ ਵੀ ਸਾਂਝੀਆਂ ਕੀਤੀਆਂ ਨੇ ਔਰ ਕੈਪਸ਼ਨ ਵਿੱਚ ਲਿਖਿਆ ਹੈ ਕਿ ਬੰਗਾਲ ਪੁਲਿਸ ਨੇ ਮਮਤਾ ਦੀ ਕਠਪੁਤਲੀ ਬਣ ਕੇ ਹੁਗਲੀ ਦੇ ਮਨਕੁੰਡੂ ਸਟੇਸ਼ਨ ਉੱਤੇ ਬੰਗਾਲ ਬੰਦ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ, ਲੇਕਿਨ ਬੰਗਾਲ ਦੀ ਭਾਵਨਾ ਨੂੰ ਤੋੜਿਆ ਨਹੀਂ ਜਾ ਸਕਦਾ। ਬੰਗਾਲ ਭਾਜਪਾ ਦੇ ਨਾਲ ਆਮ ਨਾਗਰਿਕ ਖੜੇ ਰਹੇ, ਜਿਸ ਨੇ ਟ੍ਰੇਨ ਜੋ ਹੈ ਉਹ ਰੁਕਵਾ ਦਿੱਤੀਆਂ। ਤੇ ਕਿਉਂਕਿ ਬੰਗਾਲ ਬੰਦ ਦਾ ਸੱਦਾ ਦਿੱਤਾ ਗਿਆ ਹੈ, ਵਾਹਨ ਵੀ ਰੋਕੇ ਜਾ ਰਹੇ ਨੇ ਔਰ ਇੱਕ ਤਰ੍ਹਾਂ ਨਾਲ ਸਰਕਾਰ ਵਰਸਸ ਬੀਜੇਪੀ, ਵਿਰੋਧੀ ਧਿਰ ਤੇ ਸੱਤਾ ਧਿਰ ਦੀ ਲੜਾਈ ਹੁਣ ਇੱਥੇ ਸੜਕ ਤੇ ਸਾਨੂੰ ਨਜ਼ਰ ਆ ਰਹੀ ਹੈ। ਔਰ ਭਾਜਪਾ ਨੇਤਾ ਅਰਜੁਨ ਸਿੰਘ ਦਾ ਜੋ ਬਿਆਨ ਸਾਹਮਣੇ ਆਇਆ ਹੈ, ਉਹ ਕਹਿ ਰਹੇ ਨੇ ਕਿ ਪ੍ਰਿਯੰਗੂ ਪਾਂਡੇ ਦੀ ਕਾਰ ਉੱਤੇ 7 ਰਾਊਂਡ ਫਾਇਰਿੰਗ ਕੀਤੀ ਗਈ ਹੈ। ਇਹ ਸਭ ਏਸੀਪੀ ਦੀ ਮੌਜੂਦਗੀ ਦੇ ਵਿੱਚ ਹੋਇਆ ਹੈ ਔਰ ਪ੍ਰਿਯੰਗੂ ਪਾਂਡੇ ਨੂੰ ਮਾਰਨ ਦੀ ਪਲੈਨਿੰਗ ਸੀ। ਡਰਾਈਵਰ ਸਮੇਤ 2 ਲੋਕ ਜ਼ਖਮੀ ਹੋਏ ਨੇ ਤੇ ਇੱਕ ਦੀ ਹਾਲਤ ਜੋ ਹੈ ਉਹ ਗੰਭੀਰ ਬਣੀ ਹੋਈ ਹੈ। ਜੋ ਭਾਜਪਾ ਲੀਡਰ ਦੇ ਉੱਤੇ ਭੀੜ ਦੇ ਵੱਲੋਂ ਫਾਇਰਿੰਗ ਕੀਤੀ ਗਈ, ਉਸ ਨੂੰ ਲੈ ਕੇ ਬੀਜੇਪੀ ਲੀਡਰ ਦਾ ਇਹ ਬਿਆਨ ਸਾਹਮਣੇ ਆਇਆ ਹੈ। ਸਥਿਤੀਆਂ ਚਿੰਤਾਜਨਕ ਬਣਦੀਆਂ ਹੋਈਆਂ ਦਿਨ ਬ ਦਿਨ ਬੰਗਾਲ ਦੇ ਵਿੱਚ ਨਜ਼ਰ ਆ ਰਹੀਆਂ ਨੇ। ਟ੍ਰੇਨੀ ਡਾਕਟਰ ਨੂੰ ਇਨਸਾਫ ਦਿਵਾਉਣ ਦਾ ਮਾਮਲਾ ਸੀ ਔਰ ਇੱਕ ਦੋਸ਼ੀ ਜਿਹੜਾ ਕਿ ਮੁੱਖ ਮੁਲਜ਼ਮ ਦੱਸਿਆ ਜਾ ਰਿਹਾ ਹੈ, ਉਸ ਦੀ ਗ੍ਰਿਫਤਾਰੀ ਹੁੰਦੀ ਹੈ ਔਰ ਉਸ ਤੋਂ ਬਾਅਦ ਜਦੋਂ ਮੈਡੀਕਲ ਰਿਪੋਰਟ ਸਾਹਮਣੇ ਆਉਂਦੀ ਹੈ ਤਾਂ ਉਹਦੇ ਵਿੱਚ ਖਦਸ਼ਾ ਇਹ ਜਤਾ ਦਿੱਤਾ ਜਾਂਦਾ ਹੈ ਕਿ ਇਹ ਇੱਕ ਵਿਅਕਤੀ ਦੇ ਵੱਲੋਂ ਕੀਤੀ ਗਈ ਘਿਨੌਣੀ ਘਟਨਾ ਨਹੀਂ ਸੀ, ਬਲਕਿ ਇਹ ਇੱਕ ਗੈਂਗ ਰੇਪ ਸੀ ਔਰ ਉਹਦੀ ਜਾਂਚ ਹੋਣੀ ਚਾਹੀਦੀ ਹੈ। ਪਰਿਵਾਰ ਨੇ ਵੀ ਮੰਗ ਕੀਤੀ ਕਿ ਗੰਭੀਰਤਾ ਦੇ ਨਾਲ ਇਸ ਮੁੱਦੇ ਦੀ ਜਾਂਚ ਹੋਣੀ ਚਾਹੀਦੀ ਹੈ, ਅਸਲ ਦੋਸ਼ੀ ਜੋ ਨੇ ਉਹ ਗ੍ਰਿਫਤਾਰ ਹੋਣੇ ਚਾਹੀਦੇ ਨੇ ਔਰ ਸਖਤ ਤੋਂ ਸਖਤ ਸਜ਼ਾ ਦੀ ਮੰਗ ਜੋ ਹੈ ਉਹ ਕੀਤੀ ਜਾ ਰਹੀ ਸੀ। ਔਰ ਕਿਉਂਕਿ ਬੰਗਾਲ ਦੇ ਵਿੱਚ ਇਹ ਘਟਨਾ ਵਾਪਰੀ, ਸੋ ਭਾਜਪਾ Mamata Banerjee ਦੇ ਅਸਤੀਫੇ ਦੀ ਮੰਗ ਕਰ ਰਹੀ ਸੀ ਕਿ ਸਰਕਾਰ ਜੋ ਦੇਸ਼ ਆਪਣੇ ਸੂਬੇ ਦੇ ਵਿੱਚ ਮਹਿਲਾਵਾਂ ਨੂੰ ਸੁਰੱਖਿਅਤ ਨਹੀਂ ਰੱਖ ਪਾ ਰਹੀ, ਤਾਂ ਇਸ ਕਰਕੇ Mamata Banerjee ਨੂੰ ਅਸਤੀਫਾ ਦੇਣਾ ਚਾਹੀਦਾ ਹੈ। ਔਰ ਤੁਹਾਨੂੰ ਦੱਸ ਦਈਏ ਕਿ ਨੰਦੀਗ੍ਰਾਮ ਵਿੱਚ ਪੱਛਮੀ ਬੰਗਾਲ ਦੇ ਜੋ ਨੇਤਾ ਨੇ ਵਿਰੋਧੀ ਧਿਰ ਦੇ ਸੁਵੇਂਦੂ ਅਧਿਕਾਰੀ, ਉਹਨਾਂ ਨੇ ਭਾਜਪਾ ਦੇ ਇਸ ਵਿਰੋਧ ਪ੍ਰਦਰਸ਼ਨ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਔਰ ਜਿਹੜਾ ਵਿਦਿਆਰਥੀਆਂ ਦੇ ਵੱਲੋਂ ਕੱਲ ਪ੍ਰਦਰਸ਼ਨ ਕੀਤਾ ਗਿਆ ਸੀ ਔਰ ਵਿਦਿਆਰਥੀਆਂ ਦੇ ਉੱਤੇ ਜਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਪਾਣੀ ਦੀਆਂ ਵਿਛਾੜਾਂ ਸੁੱਟੀਆਂ ਗਈਆਂ, ਅਥਰੂ ਗੈਸ ਦੇ ਗੋਲੇ ਸੁੱਟੇ ਗਏ, ਲਾਠੀ ਚਾਰਜ ਕੀਤਾ ਗਿਆ, ਉਸ ਦੇ ਵਿਰੋਧ ਦੇ ਵਿੱਚ ਜੋ ਹੈ ਅੱਜ ਲੋਕਾਂ ਨੂੰ ਇਕੱਠੇ ਹੋਣ ਦੀ ਅਪੀਲ ਕੀਤੀ ਸੀ ਔਰ ਭਾਰਤ ਬੰਦ ਦੀ ਕਾਲ, ਪੱਛਮੀ ਬੰਗਾਲ ਜੋ ਹੈ ਉਹ 12 ਘੰਟੇ ਬੰਦ ਕਰਨ ਦਾ ਸੱਦਾ ਜੋ ਹੈ ਉਹ ਦਿੱਤਾ ਗਿਆ ਸੀ। ਔਰ ਇੱਕ ਪਾਸੇ ਟ੍ਰੇਨੀ ਡਾਕਟਰ ਨੂੰ ਇਨਸਾਫ ਦਿਵਾਉਣ ਦੀ ਗੱਲ ਕੀਤੀ ਜਾ ਰਹੀ ਹੈ, ਦੂਸਰੇ ਪਾਸੇ ਕੱਲ ਜੋ ਵਿਦਿਆਰਥੀਆਂ ਦੇ ਨਾਲ ਹੋਇਆ ਵਾਪਰਿਆ ਉਸ ਨੂੰ ਲੈ ਕੇ ਸਥਿਤੀਆਂ ਜੋ ਨੇ ਉਹ ਬੇਹੱਦ ਚਿੰਤਾਜਨਕ ਬਣੀਆਂ ਹੋਈਆਂ ਨੇ। ਔਰ ਦਾਅਵੇ ਜੋ ਭਾਜਪਾ ਲੀਡਰਾਂ ਦੇ ਵੱਲੋਂ ਕੀਤੇ ਜਾ ਰਹੇ ਨੇ ਕਿ ਪੁਲਿਸ ਨੇ ਕਾਰਵਾਈ ਦੇ ਦੌਰਾਨ 17 ਔਰਤਾਂ ਸਮੇਤ 160 ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ। 160 ਤੋਂ ਵੱਧ ਦੀ ਹੀ ਗਿਣਤੀ ਹੁਣ ਤੱਕ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੁਲਿਸ ਲਗਾਤਾਰ ਬੀਜੇਪੀ ਲੀਡਰਸ ਜੋ ਕਿ ਪ੍ਰਦਰਸ਼ਨ ਕਰ ਰਹੇ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਰਹੀ ਹੈ। ਔਰ ਇਹ ਜੋ ਭਾਜਪਾ ਦੇ ਵੱਲੋਂ ਬੰਗਾਲ ਬੰਦ ਦਾ ਆਵਾਹਨ ਕੀਤਾ ਗਿਆ ਸੀ, ਇਸ ਨੂੰ ਫੇਲ ਕਰਨਾ ਚਾਹੁੰਦੀ ਹੈ ਸਰਕਾਰ ਤੇ ਇਸ ਕਰਕੇ ਇਹ ਸਾਰੀ ਰਣਨੀਤੀ ਉਲੀਕੀ ਜਾ ਰਹੀ ਹੈ। ਪੁਲਿਸ ਉੱਤੇ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪੁਲਿਸ ਜੋ ਹੈ ਉਹ ਟੀਐਮਸੀ ਦੀ ਕਠਪੁਤਲੀ ਬਣ ਚੁੱਕੀ ਹੈ, ਟੀਐਮਸੀ ਦੇ ਹੱਥਾਂ ਦੇ ਵਿੱਚ ਖੇਡਦੇ ਹੋਏ ਪੁਲਿਸ ਅਧਿਕਾਰੀ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਜੇਕਰ ਅਸੀਂ ਗੱਲ Mamata Banerjee ਦੀ ਕਰ ਲਈਏ ਤਾਂ Mamata Banerjee ਦੇ ਵੱਲੋਂ ਅੱਜ ਐਕਸ ਉੱਤੇ ਜਾਣਕਾਰੀ ਦਿੱਤੀ ਗਈ ਹੈ ਕਿ ਅੱਜ ਮੈਂ ਤ੍ਰਿਣਮੂਲ ਛਾਤਰ ਪਰਿਸ਼ਦ ਦਾ ਸਥਾਪਨਾ ਦਿਵਸ ਸਾਡੀ ਭੈਣ ਟ੍ਰੇਨੀ ਡਾਕਟਰ ਨੂੰ ਸਮਰਪਿਤ ਕਰਦੀ ਹਾਂ, ਜਿਨ੍ਹਾਂ ਦੀ ਕੁਝ ਦਿਨ ਪਹਿਲਾਂ ਆਰਜੀਕਰ ਹਸਪਤਾਲ ਵਿੱਚ ਮੌਤ ਹੋਈ ਸੀ, ਅਸੀਂ ਉਸ ਤੇ ਸ਼ੋਕ ਵਿਅਕਤ ਕਰਦੇ ਹਾਂ। ਉਸ ਭੈਣ ਦੇ ਪਰਿਵਾਰ ਦੇ ਪ੍ਰਤੀ ਸਾਡੀ ਸੰਵੇਦਨਾ ਹੈ ਜਿਸ ਨੂੰ ਬੇਰਹਿਮੀ ਦੇ ਨਾਲ ਪ੍ਰਤਾੜਿਤ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਨਾਲ ਹੀ ਭਾਰਤ ਦੀਆਂ ਉਹਨਾਂ ਸਾਰੀਆਂ ਮਹਿਲਾਵਾਂ ਦੇ ਪ੍ਰਤੀ ਸੰਵੇਦਨਾ ਹੈ ਜੋ ਇਸ ਤਰ੍ਹਾਂ ਦੀਆਂ ਘਟਨਾਵਾਂ ਦਾ ਸ਼ਿਕਾਰ ਹੋਈਆਂ ਨੇ। ਤੇ ਸੌਰੀ ਵੀ ਲਿਖਿਆ ਗਿਆ, ਮਾਫੀ ਵੀ ਮੰਗ ਰਹੇ ਨੇ ਸਰਕਾਰ, ਪਰ ਇਸ ਸਭ ਦੇ ਵਿਚਾਲੇ ਕਹਿ ਸਕਦੇ ਆ ਕਿ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਔਰ ਸਰਕਾਰ ਇਹ ਦਾਅਵਾ ਕਰ ਰਹੀ ਹੈ ਕਿ ਮੁੱਖ ਦੋਸ਼ੀ ਹਿਰਾਸਤ ਦੇ ਵਿੱਚ ਲਿਆ ਜਾ ਚੁੱਕਿਆ ਹੈ, ਉਹ ਤੋਂ ਪੁੱਛ ਪੜਤਾਲ ਹੋ ਰਹੀ ਹੈ, ਜਾਂਚ ਜੋ ਹੈ ਉਹ ਚੱਲ ਰਹੀ ਹੈ। ਇੱਥੋਂ ਤੱਕ ਕਿ Mamata Banerjee ਨੇ ਸੀਬੀਆਈ ਨੂੰ ਅਲਟੀਮੇਟਮ ਦੇ ਦਿੱਤਾ ਸੀ ਕਿ ਇਸ ਮਸਲੇ ਦਾ ਜਿੰਨੀ ਜਲਦੀ ਹੋ ਸਕੇ ਹੱਲ ਨਿਕਲਣਾ ਚਾਹੀਦਾ ਹੈ, ਪੀੜਤ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਪੀੜਤਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਪਰ ਦੂਸਰੇ ਹੀ ਪਾਸੇ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ ਔਰ ਬੀਜੇਪੀ ਪੂਰੀ ਤਰ੍ਹਾਂ ਨਾਲ ਹਮਲਾਵਰ ਰੁਖ ਇਖਤਿਆਰ ਕੀਤੇ ਹੋਏ ਹੈ। ਇਸ ਸਮੇਂ ਜੇਪੀ ਨੱਡਾ ਹੁਣਾਂ ਦੀ ਗੱਲ ਕੀਤੀ ਜਾਵੇ ਤਾਂ ਜੇਪੀ ਨੱਡਾ ਹੁਣਾਂ ਦੇ ਵੱਲੋਂ ਵੀ ਪੋਸਟ ਪਾ ਕੇ Mamata Banerjee ਨੂੰ ਤਿੱਖੇ ਸਵਾਲ ਕੀਤੇ ਗਏ ਨੇ। ਕਾਨੂੰਨ ਵਿਵਸਥਾ ਦੇ ਮੁੱਦੇ ਉੱਤੇ Mamata Banerjee ਨੂੰ ਘੇਰਿਆ ਜਾ ਰਿਹਾ ਹੈ ਔਰ ਅਸਤੀਫੇ ਦੀ ਮੰਗ ਜੋ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਨੱਡਾ ਕਹਿ ਰਹੇ ਨੇ ਕਿ ਮਮਤਾ ਨੇ ਕਰੂਰਤਾ ਤੇ ਤਾਨੇਸ਼ਾਹੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਜੋ ਕੱਲ ਵਿਦਿਆਰਥੀਆਂ ਦੇ ਨਾਲ ਹੋਇਆ ਵਾਪਰਿਆ ਔਰ ਜੋ ਅੱਜ ਬੀਜੇਪੀ ਲੀਡਰਾਂ ਦੇ ਨਾਲ ਹੋ ਵਾਪਰ ਰਿਹਾ ਹੈ ਬੰਗਾਲ ਦੇ ਵਿੱਚ, ਉਸ ਨੂੰ ਲੈ ਕੇ ਜੇਪੀ ਨੱਡਾ ਦੇ ਵੱਲੋਂ ਨਿਸ਼ਾਨਾ ਸਾਧ ਦਿੱਤਾ ਗਿਆ ਹੈ ਔਰ ਉਹਨਾਂ ਨੇ ਕਿਹਾ ਹੈ ਕਿ ਕੋਲਕਾਤਾ ਤੋਂ ਪੁਲਿਸ ਦੀ ਮਨਮਾਨੀ ਦੀਆਂ ਤਸਵੀਰਾਂ ਨੇ ਲੋਕਤਾਂਤਰਿਕ ਸਿਧਾਂਤਾਂ ਨੂੰ ਮੰਨਣ ਵਾਲੇ ਹਰ ਇਨਸਾਨ ਨੂੰ ਨਾਰਾਜ਼ ਕੀਤਾ ਹੈ। ਦੀਦੀ ਦੇ ਪੱਛਮੀ ਬੰਗਾਲ ਵਿੱਚ ਬਲਾਤਕਾਰੀਆਂ ਤੇ ਅਪਰਾਧੀਆਂ ਦੀ ਮਦਦ ਉੱਤੇ ਸਰਾਹਨਾ ਹੁੰਦੀ ਹੈ, ਲੇਕਿਨ ਮਹਿਲਾ ਸੁਰੱਖਿਆ ਦੇ ਲਈ ਬੋਲਣਾ ਅਪਰਾਧ ਹੈ। ਤਾਂ ਇਸ ਤਰੀਕੇ ਦੇ ਨਾਲ ਜੇਪੀ ਨੱਡਾ ਦੇ ਵੱਲੋਂ Mamata Banerjee ਦੇ ਉੱਤੇ ਨਿਸ਼ਾਨਾ ਸਾਧਿਆ ਗਿਆ ਹੈ। ਬਾਕਾਇਦਾ ਉਹਨਾਂ ਨੇ ਪੋਸਟ ਪਾਈ ਹੈ ਐਕਸ ਦੇ ਉੱਤੇ ਔਰ ਉਹਨਾਂ ਦੇ ਵੱਲੋਂ ਜੋ ਹੈ ਉਹ Mamata Banerjee ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਜੋ ਸਰਕਾਰ ਦੇ ਹੁਕਮਾਂ ਦੀ ਗੱਲ ਕਰ ਲਈ ਜਾਵੇ ਤਾਂ ਸਰਕਾਰ ਨੇ ਸਰਕਾਰੀ ਕਰਮਚਾਰੀਆਂ ਦੇ ਲਈ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਇਸ ਵਿੱਚ ਕਿਹਾ ਗਿਆ ਹੈ ਕਿ 28 ਅਗਸਤ ਨੂੰ ਕਿਸੇ ਵੀ ਸਰਕਾਰੀ ਕਰਮਚਾਰੀ ਨੂੰ ਆਕਸਮਿਕ ਛੁੱਟੀ ਨਹੀਂ ਦਿੱਤੀ ਜਾਵੇਗੀ, ਨਾ ਹੀ ਪੂਰੇ ਦਿਨ ਦੇ ਲਈ ਕਿਸੇ ਨੂੰ ਛੁੱਟੀ ਅਪਰੂਵ ਕੀਤੀ ਜਾਵੇਗੀ। ਜੋ ਕਰਮਚਾਰੀ 27 ਅਗਸਤ ਨੂੰ ਛੁੱਟੀ ਉੱਤੇ ਸੀ, ਉਹਨਾਂ ਨੂੰ 28 ਅਗਸਤ ਨੂੰ ਡਿਊਟੀ ਉੱਤੇ ਆਉਣਾ ਪਵੇਗਾ। ਕੋਈ ਛੁੱਟੀ ਉੱਤੇ ਹੋਵੇਗਾ ਤਾਂ ਉਸ ਦੀ ਇੱਕ ਦਿਨ ਦੀ ਸੈਲਰੀ ਜੋ ਹੈ ਉਹ ਕੱਟੀ ਜਾਵੇਗੀ। ਤਾਂ ਇਹ ਕਹਿ ਸਕਦੇ ਆ ਕਿ ਇੱਕ ਪਾਸੇ ਐਕਸ਼ਨ ਦੀ ਗੱਲ ਵੀ ਕਹੀ ਗਈ ਹੈ ਔਰ ਇੱਥੇ ਸੈਲਰੀ ਕੱਟਣ ਦੀ ਗੱਲ ਵੀ ਕਹੀ ਗਈ ਹੈ ਕਿ ਜੋ ਸਰਕਾਰੀ ਮੁਲਾਜ਼ਮ ਨੇ ਉਹ 28 ਤਰੀਕ ਨੂੰ, ਯਾਨੀ ਕਿ ਅੱਜ, ਬੇਸ਼ੱਕ ਬੀਜੇਪੀ ਵੱਲੋਂ ਬੰਗਾਲ ਬੰਦ ਦਾ ਸੱਦਾ ਦਿੱਤਾ ਗਿਆ ਸੀ, ਪਰ ਇਸ ਸਭ ਦੇ ਵਿਚਾਲੇ ਸਰਕਾਰੀ ਦਫ਼ਤਰ ਖੁੱਲਣਗੇ, ਸਰਕਾਰੀ ਕੰਮਾਂ ਦੇ ਵਿੱਚ ਕੋਈ ਵਿਘਨ ਨਹੀਂ ਪੈਣੀ ਚਾਹੀਦੀ, ਇਸ ਲਈ ਸਾਰੇ ਮੁਲਾਜ਼ਮ ਜੋ ਨੇ ਉਹ ਦਫ਼ਤਰਾਂ ਦੇ ਵਿੱਚ ਪਹੁੰਚਣਗੇ। ਜਿਨ੍ਹਾਂ ਨੇ ਛੁੱਟੀ 27 ਤਰੀਕ ਨੂੰ ਕੀਤੀ ਸੀ, ਉਹ ਵੀ 28 ਤਰੀਕ ਨੂੰ ਦਫ਼ਤਰਾਂ ਦੇ ਵਿੱਚ ਪਹੁੰਚਣੇ ਚਾਹੀਦੇ ਨੇ। ਕੋਈ ਵੀ ਰੀਜ਼ਨ ਜੋ ਹੈ ਉਹ ਐਕਸੈਪਟ ਨਹੀਂ ਕੀਤਾ ਜਾਏਗਾ। ਕੋਈ ਵੀ ਕਾਰਨ ਦੱਸਦਾ ਹੈ ਮੁਲਾਜ਼ਮ ਤਾਂ ਉਹ ਅੱਜ ਦੇ ਦਿਨ ਐਕਸੈਪਟੇਬਲ ਨਹੀਂ ਹੋਏਗਾ। ਮਤਲਬ ਕਹਿ ਸਕਦੇ ਹਾਂ ਕਿ ਬੀਜੇਪੀ ਦਾ ਭਾਰਤ ਬੰਦ ਅਸਫਲ ਕਰਨ ਦੇ ਲਈ ਪੂਰੀ ਤਿਆਰੀ ਟੀਐਮਸੀ ਵੱਲੋਂ ਵੀ ਕੀਤੀ ਗਈ ਹੈ ਔਰ ਜੋ ਵਿਵਾਦ ਇੱਕ ਟ੍ਰੇਨੀ ਡਾਕਟਰ ਨੂੰ ਇਨਸਾਫ ਦਿਵਾਉਣ ਦੇ ਲਈ ਛਿੜਿਆ ਸੀ, ਇਹ ਲੜਾਈ ਛਿੜੀ ਸੀ ਔਰ ਡਾਕਟਰਸ ਦੇ ਵੱਲੋਂ ਹੀ ਇਹ ਲੜਾਈ ਛੇੜੀ ਗਈ ਸੀ। ਉਸ ਤੋਂ ਬਾਅਦ ਬੇਸ਼ੱਕ ਇਹ ਮਾਮਲਾ ਜਦੋਂ ਅਦਾਲਤ 'ਚ ਪਹੁੰਚਦਾ ਹੈ, ਅਦਾਲਤ ਦੇ ਵੱਲੋਂ ਹੁਕਮ ਸਾਹਮਣੇ ਆਉਂਦੇ ਨੇ ਕਿ ਡਾਕਟਰਸ ਆਪਣੀ ਹੜਤਾਲ ਖਤਮ ਕਰਨ, ਤਾਂ ਹੜਤਾਲ ਖਤਮ ਵੀ ਕੀਤੀ ਜਾਂਦੀ ਹੈ ਔਰ ਉਸ ਤੋਂ ਬਾਅਦ ਦੁਬਾਰਾ ਅੱਜ ਡਾਕਟਰਸ ਮੁੜ ਹੜਤਾਲ ਉੱਤੇ ਨੇ। ਔਰ ਦੂਸਰੇ ਹੀ ਪਾਸੇ ਕੱਲ ਵਿਦਿਆਰਥੀ ਹੜਤਾਲ ਉੱਤੇ ਸੀ, ਅੱਜ ਭਾਜਪਾ ਵੱਡੀ ਗਿਣਤੀ ਦੇ ਵਿੱਚ ਆਪਣੇ ਵਰਕਰਾਂ ਦੇ ਨਾਲ ਸੜਕਾਂ ਉੱਤੇ ਉਤਰੀ ਹੋਈ ਹੈ ਔਰ ਲਗਾਤਾਰ ਜੋ ਹੈ ਮਾਮਲਾ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਚਿੰਤਾ ਸਰਕਾਰ ਦੇ ਲਈ ਵੀ ਕਿਤੇ ਨਾ ਕਿਤੇ ਬਣੀ ਹੋਈ ਹੈ, ਕਿਉਂਕਿ ਕੇਂਦਰ ਸਰਕਾਰ ਦੇ ਵੱਲੋਂ ਵੀ ਦਬਾਅ ਬਣਾਇਆ ਜਾ ਰਿਹਾ ਹੈ। ਪਰ ਦੂਸਰੇ ਹੀ ਪਾਸੇ ਭਾਜਪਾ ਦੀ ਗੱਲ ਕਰ ਲਈ ਜਾਵੇ ਤਾਂ ਬੇਸ਼ੱਕ ਬੰਗਾਲ ਦੇ ਵਿੱਚ ਜੋ ਕੁਝ ਹੋਇਆ ਵਾਪਰਿਆ, ਉਹ ਬੇਹੱਦ ਮੰਦਭਾਗੀ ਘਟਨਾ ਵਾਪਰੀ ਹੈ, ਪਰ ਅੱਜ ਵੀ ਭਾਜਪਾ ਮਣੀਪੁਰ ਦੇ ਮੁੱਦੇ ਦੇ ਉੱਤੇ ਜ਼ਰੂਰ ਘਿਰਦੀ ਹੈ ਕਿ ਮਣੀਪੁਰ ਦੇ ਵਿੱਚ ਭਾਜਪਾ ਦੀ ਸਰਕਾਰ ਸੀ ਔਰ ਉੱਥੇ ਜੋ ਘਟਨਾ ਵਾਪਰੀ, ਉਹ ਕਿਸੇ ਇੱਕ ਮਹਿਲਾ ਦੇ ਨਾਲ ਘਟਨਾ ਨਹੀਂ ਵਾਪਰੀ, ਉਹ ਬਹੁਤ ਸਾਰੀਆਂ ਮਹਿਲਾਵਾਂ ਦੇ ਨਾਲ ਉੱਥੇ ਦਰਿੰਦਗੀ ਹੋਈ ਹੈ, ਉੱਥੇ ਬੇਹੱਦ ਮੰਦਭਾਗੀਆਂ ਘਟਨਾਵਾਂ ਵਾਪਰੀਆਂ ਨੇ। ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀਆਂ ਵੀਡੀਓਜ਼ ਜਿਸ ਤਰੀਕੇ ਦੀਆਂ ਮਣੀਪੁਰ ਤੋਂ ਨਿਕਲ ਕੇ ਸਾਹਮਣੇ ਆਈਆਂ, ਉਸ ਸਮੇਂ ਇਹ ਮਹਿਲਾਵਾਂ ਕਿੱਥੇ ਸੀ? ਇਹਨਾਂ ਦੇ ਵੱਲੋਂ ਕੋਈ ਆਵਾਜ਼ ਕਿਉਂ ਨਹੀਂ ਚੁੱਕੀ ਗਈ? ਨਾ ਸਦਨ ਦੇ ਵਿੱਚ ਕੋਈ ਮੁੱਦਾ ਉਭਾਰਿਆ ਗਿਆ, ਨਾ ਕੋਈ ਬੀਜੇਪੀ ਦੀ ਮਹਿਲਾ ਲੀਡਰ ਸੜਕ ਉੱਤੇ ਨਜ਼ਰ ਆਈ, ਨਾ ਹੀ ਕੋਈ ਪੋਸਟਾਂ ਪਾਈਆਂ ਗਈਆਂ। ਇਸ ਤਰੀਕੇ ਦੇ ਹੱਲੇ ਉਦੋਂ ਕਿਉਂ ਨਹੀਂ ਬੋਲੇ ਗਏ? ਔਰ ਹੁਣ ਕਿਉਂਕਿ ਟੀਐਮਸੀ ਦੀ ਸਰਕਾਰ ਹੈ ਔਰ ਉੱਥੇ ਕੁਝ ਹੋ ਵਾਪਰ ਰਿਹਾ ਹੈ, ਤਾਂ ਮਹਿਜ਼ ਸਿਆਸਤ ਹੋ ਰਹੀ ਹੈ। ਇਸੇ ਤਰੀਕੇ ਦੇ ਇਲਜ਼ਾਮ ਭਾਜਪਾ ਕਾਂਗਰਸ ਉੱਤੇ ਵੀ ਲਗਾ ਰਹੀ ਹੈ ਕਿ ਜਦੋਂ ਭਾਜਪਾ ਸ਼ਾਸਿਤ ਪ੍ਰਦੇਸ਼ ਦੇ ਵਿੱਚ ਕੁਝ ਅਜਿਹੀ ਘਟਨਾ ਵਾਪਰਦੀ ਹੈ ਤਾਂ ਵਿਰੋਧੀ ਧਿਰ ਹਮਲਾਵਰ ਹੁੰਦੀ ਹੈ, ਪਰ ਜਦੋਂ ਵਿਰੋਧੀ ਧਿਰਾਂ ਦੇ ਕਿਸੇ ਸਾਥੀ ਦੇ ਸੂਬੇ ਦੇ ਵਿੱਚ ਅਜਿਹੀ ਘਟਨਾ ਵਾਪਰ ਜਾਂਦੀ ਹੈ ਤਾਂ ਉਦੋਂ ਫਿਰ ਵਿਰੋਧੀ ਧਿਰ ਸ਼ਾਂਤ ਹੋ ਜਾਂਦਾ ਹੈ। ਤਾਂ ਇਹ ਸਿਆਸਤਦਾਨ ਕਿਹੜੀ ਖੇਡ ਲੋਕਾਂ ਦੇ ਨਾਲ ਖੇਡ ਰਹੇ ਨੇ, ਇਹ ਲੋਕਾਂ ਨੂੰ ਸਮਝਣ ਦੀ ਲੋੜ ਹੈ। ਔਰ ਜੋ ਸਥਿਤੀਆਂ ਬਣੀਆਂ ਹੋਈਆਂ ਨੇ, ਇਸ ਵਿੱਚ ਪੀੜਤ ਪਰਿਵਾਰ ਦੀ ਗੱਲ ਕੌਣ ਚੁੱਕ ਰਿਹਾ ਹੈ? ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਕੋਈ ਰਸਤਾ ਕੱਢਿਆ ਜਾ ਰਿਹਾ ਹੈ ਜਾਂ ਮਹਿਜ਼ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ ਨੇ? ਇਹ ਸਾਰਾ ਕੁਝ ਜਨਤਾ ਜਨਾਰਦਨ ਦੇ ਸਾਹਮਣੇ ਨਿਕਲ ਕੇ ਆ ਰਿਹਾ ਹੈ ਕਿ ਕਿਸ ਤਰ੍ਹਾਂ ਦੀਆਂ ਸਥਿਤੀਆਂ ਬਣੀਆਂ ਹੋਈਆਂ ਨੇ। ਸਰਕਾਰ ਨੂੰ ਸੁੱਟਣ ਦੀ ਤਿਆਰੀ ਖਿੱਚੀ ਗਈ ਹੈ, ਦੋਸ਼ੀਆਂ ਤੱਕ ਪਹੁੰਚ ਕੀਤੀ ਜਾਂਦੀ ਹੈ ਸੀਬੀਆਈ ਦੇ ਵੱਲੋਂ ਜਾਂ ਫਿਰ ਜਿਹੜੇ ਪੁਲਿਸ ਅਧਿਕਾਰੀ ਇਸ ਕੇਸ ਨੂੰ ਦੇਖ ਰਹੇ ਨੇ, ਉਸ ਮਾਮਲੇ ਵੱਲ ਜ਼ਿਆਦਾ ਗੰਭੀਰਤਾ ਦੇ ਨਾਲ ਧਿਆਨ ਦੇਣ ਦੀ ਲੋੜ ਹੈ। ਇਹ ਵੀ ਜ਼ਿਹਨ ਦੇ ਵਿੱਚ ਰੱਖਣਾ ਚਾਹੀਦਾ ਹੈ। ਸਿਰਫ ਕੁਝ ਦਿਨ ਦੀ ਸਿਆਸਤ ਕਰਨ ਤੋਂ ਬਾਅਦ ਮਾਮਲੇ ਠੰਡੇ ਬਸਤੇ ਦੇ ਵਿੱਚ ਅਕਸਰ ਪਾ ਦਿੱਤੇ ਜਾਂਦੇ ਨੇ, ਇਹ ਵੀ ਕਿਸੇ ਤੋਂ ਲੁਕੀ ਛਿਪੀ ਗੱਲ ਨਹੀਂ ਹੈ। ਔਰ ਇਹ ਜੋ ਘਟਨਾਕ੍ਰਮ ਹੋਇਆ ਹੈ ਬੰਗਾਲ ਦੇ ਵਿੱਚ, ਇਹ ਆਪਣੇ ਆਪ ਦੇ ਵਿੱਚ ਇੱਕ ਵਾਰ ਫਿਰ ਇਨਸਾਨੀਅਤ ਨੂੰ ਵੀ ਸ਼ਰਮਸਾਰ ਕਰਨ ਵਾਲਾ ਮਾਮਲਾ ਤਾਂ ਹੈ ਹੀ। ਦੇਸ਼ ਦੇ ਵਿੱਚ ਮਹਿਲਾਵਾਂ ਕਿੰਨੀਆਂ ਕੁ ਸੁਰੱਖਿਅਤ ਨੇ ਔਰ ਖਾਸ ਤੌਰ ਤੇ ਡਾਕਟਰਸ ਜਿਹੜੇ ਕਿ ਨਾਈਟ ਡਿਊਟੀ ਵੀ ਕਰਦੇ ਨੇ ਔਰ ਉਹਨਾਂ ਨੂੰ ਲੈ ਕੇ ਹੁਣ ਅਜਿਹੀਆਂ ਘਟਨਾਵਾਂ ਜੋ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਇਹ ਆਪਣੇ ਆਪ ਦੇ ਵਿੱਚ ਕਹਿ ਸਕਦੇ ਹਾਂ ਕਿ ਦਿਲ ਨੂੰ ਝੰਜੋੜ ਦੇਣ ਵਾਲੀ ਘਟਨਾ ਸੀ। ਔਰ ਇਸ ਘਟਨਾ ਤੋਂ ਬਾਅਦ ਜਿੱਥੇ ਇੱਕ ਪੂਰੇ ਸੂਬੇ ਦੇ ਵਿੱਚ ਲਗਾਤਾਰ ਵਿਵਾਦ ਚੱਲ ਰਿਹਾ ਹੈ, ਅਸੀਂ ਇਹ ਨਹੀਂ ਕਹਿ ਸਕਦੇ ਕਿ ਦੂਸਰੇ ਸੂਬਿਆਂ ਦੇ ਵਿੱਚ ਸਥਿਤੀਆਂ ਜੋ ਨੇ ਉਹ ਸੰਭਲੀਆਂ ਨੇ, ਕਿਉਂਕਿ ਇਹਦੇ ਪੈਰਲਲ ਹੀ ਕਈ ਘਟਨਾਵਾਂ ਨਿਕਲ ਕੇ ਸਾਹਮਣੇ ਆ ਚੁੱਕੀਆਂ ਨੇ। ਪਿਛਲੇ ਦਿਨੀ ਮਹਾਰਾਸ਼ਟਰ ਤੋਂ ਘਟਨਾ ਸਾਹਮਣੇ ਆਈ, ਜਿੱਥੇ ਕਿ ਇੱਕ ਬੱਚੀ ਦੇ ਨਾਲ ਇੱਕ ਆਟੋ ਡਰਾਈਵਰ ਦੇ ਵੱਲੋਂ ਰੇਪ ਕੀਤਾ ਗਿਆ ਔਰ ਉਸ ਨੂੰ ਕੁਝ ਨਸ਼ੀਲਾ ਪਦਾਰਥ ਪਿਲਾ ਕੇ ਰੇਪ ਦੀ ਘਟਨਾ ਸਾਹਮਣੇ ਆਈ। ਉੱਥੇ ਵੀ ਵਿਵਾਦ ਭਖਿਆ, ਉੱਥੇ ਵੀ ਲੋਕ ਸੜਕਾਂ ਦੇ ਉੱਤੇ ਉਤਰੇ ਔਰ ਸਥਿਤੀਆਂ ਉੱਥੇ ਵੀ ਤਣਾਅਪੂਰਨ ਬਣੀਆਂ। ਸੋ ਇਸ ਤੋਂ ਪਹਿਲਾਂ ਹੋਰ ਕਈ ਸੂਬਿਆਂ ਦੇ ਵਿੱਚੋਂ ਲੜਕੀਆਂ ਦੇ ਨਾਲ ਬਲਾਤਕਾਰ ਦੇ ਮਾਮਲੇ ਜੋ ਨੇ ਉਹ ਸਾਹਮਣੇ ਆਏ ਨੇ ਔਰ ਇਹ ਸਭ ਬੰਗਾਲ ਦੇ ਵਿੱਚ ਜੋ ਕੁਝ ਹੋਇਆ ਵਾਪਰਿਆ ਔਰ ਉਸ ਨੂੰ ਲੈ ਕੇ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ, ਉਸ ਘਟਨਾ ਉਹਨਾਂ ਦਿਨਾਂ ਦੇ ਵਿਚਾਲੇ ਹੀ ਹੋਰਨਾਂ ਸੂਬਿਆਂ ਤੋਂ ਵੀ ਇਹ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਸੋ ਸਰਕਾਰ ਨੂੰ ਸਖਤ ਕਦਮ ਚੁੱਕਣ ਦੀ ਜ਼ਰੂਰਤ ਹੈ ਇਹਨਾਂ ਮਾਮਲਿਆਂ ਨੂੰ ਠੱਲ ਪਾਉਣ ਦੇ ਲਈ। ਜੇਕਰ ਕੋਈ ਸਖਤ ਕਾਨੂੰਨ ਬਣਨਗੇ, ਕੋਈ ਸਖਤ ਕਾਰਵਾਈਆਂ ਵਿੱਢੀਆਂ ਜਾਣਗੀਆਂ, ਔਰ ਫਿਰ ਹੀ ਅਜਿਹੇ ਦਰਿੰਦਿਆਂ ਦੇ ਮਨਾਂ ਦੇ ਵਿੱਚ ਕੋਈ ਦਹਿਸ਼ਤ ਪੈਦਾ ਹੋਵੇਗੀ। ਅਗਰ ਮਹਿਲਾ ਸਸ਼ਕਤੀਕਰਨ ਦੀ ਗੱਲ ਤਾਂ ਅਕਸਰ ਕੀਤੀ ਜਾਂਦੀ ਹੈ ਸਰਕਾਰਾਂ ਦੇ ਵੱਲੋਂ, ਪਰ ਇਸ ਉੱਤੇ ਓਨੀ ਪੁਖਤਗੀ ਦੇ ਨਾਲ ਕੋਈ ਕਦਮ, ਕੋਈ ਕਾਨੂੰਨ ਬਣਦੇ ਨਜ਼ਰ ਨਹੀਂ ਆਉਂਦੇ। ਫਿਲਹਾਲ ਇਸ ਪੂਰੇ ਘਟਨਾਕ੍ਰਮ ਤੇ ਤੁਹਾਡੀ ਕੀ ਰਾਏ ਹੈ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਤੇ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Tv Punjab.